ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ ਭੋਮਾ, ਪ੍ਰਧਾਨ ਸਮਾਜ ਸੁਧਾਰ ਸੰਸਥਾ ਪੰਜਾਬ, ਜੋ ਮਜੀਠੇ ਫਾਟਕ ਤੋਂ ਅੰਮ੍ਰਿਤਸਰ ਤੱਕ 18 ਕਰੋੜ ਰੁਪਏ ਦੀ ਪੰਜਾਬ ਸਰਕਾਰ ਵੱਲੋਂ ਇਹ ਸੜਕ ਮਨਜ਼ੂਰ ਹੋਈ ਆ, ਡਬਲ ਲੇਅਰ ਪੈ ਰਹੀ ਆ ਤੇ ਹੁਣ ਇੱਕ ਜਿਹੜੀ ਆ ਲੇਅਰ ਪੈ ਚੁੱਕੀ ਹੈ ਤੇ ਦੂਜੀ ਜਿਹੜੀ ਅੱਜ ਨਾਗਾ ਤੋਂ ਇੱਥੋਂ ਜਿਹੜੀ ਆ ਸ਼ੁਰੂ ਹੋਣ ਲੱਗੀ ਆ ਡਬਲ ਲੇਅਰ। ਤੇ ਬਹੁਤ ਵਧੀਆ ਜਿਹੜੀ ਆ ਸੜਕ ਬਣ ਰਹੀ ਆ ਤੇ ਇਹਦੀ ਨਿਗਰਾਨੀ ਕਰਨ ਲਈ ਅਸੀਂ 101 ਮੈਂਬਰੀ ਟੀਮ ਵੀ ਬਣਾਈ ਹੋਈ ਆ, ਜੋ ਕਿ ਇਹ PWD ਦੇ ਅਫਸਰਾਂ ਨੂੰ ਸਾਰਿਆਂ ਨੂੰ ਅਸੀਂ ਸਹਿਯੋਗ ਦੇ ਕੇ ਜਿੱਥੇ ਕੋਈ ਘਾਟ ਆਉਂਦੀ ਆ, ਉਹਨਾਂ ਕੋਲ ਉਸੇ ਵੇਲੇ ਹੱਲ ਕਰਵਾਈਦਾ। ਤੇ ਪਰ ਨਾਲ ਨਾਲ ਜਿਹੜੀਆਂ ਫੈਕਟਰੀਆਂ ਬਣੀਆਂ, ਉਹਨਾਂ ਨੇ ਆਪਣਾ ਪਾਸਾ ਉੱਚਾ ਕੀਤਾ ਹੋਇਆ ਹੈ। ਉਹ ਵੀ ਅਸੀਂ PWD ਦੇ ਅਧਿਕਾਰੀਆਂ ਨੂੰ ਕਿਹਾ ਹੈ ਤੇ SDO ਸਾਹਿਬ ਨੇ ਦੱਸਿਆ ਹੈ ਕਿ ਉਹਨਾਂ ਨੂੰ ਚਿੱਠੀਆਂ ਕੱਢ ਦਿੱਤੀਆਂ ਗਈਆਂ ਹਨ, ਕਿਉਂਕਿ ਜਦੋਂ ਬਾਰਿਸ਼ ਹੁੰਦੀ ਹੈ ਤੇ ਪਾਣੀ ਸੜਕ ਤੇ ਆ ਜਾਂਦਾ ਤੇ ਬਾਹਰ ਨਹੀਂ ਨਿਕਲਦਾ, ਤੇ ਪਾਣੀ ਆਉਣ ਕਰਕੇ ਜਿਹੜੀ ਹੈ ਸੜਕ ਟੁੱਟ ਜਾਂਦੀ ਆ। ਇਸ ਕਰਕੇ ਜਿਹੜਾ ਫੈਕਟਰੀ ਵਾਲਿਆਂ ਬਾਹਰ ਸਟੈਂਡ ਵੀ ਬਣਾਇਆ ਤੇ ਆਪਣੇ ਪਾਸਿਓਂ ਜਿਹੜੀਆਂ ਉੱਚਾ ਕੀਤੇ ਆ ਡਿਵਾਈਡਰ, ਉਹ ਜਿਹੜੇ ਆ ਪਹਿਲ ਦੇ ਆਧਾਰ ਤੇ ਉਹ ਵੀ ਨੀਵੇਂ ਕਰਨ, ਨਹੀਂ ਤੇ ਇਹ ਅਸੀਂ SDO ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਇਹਨਾਂ ਖਿਲਾਫ ਜਿਹੜਾ ਪਰਚਾ ਕੀਤਾ ਜਾਵੇ। ਤੇ ਹੁਣ ਅੱਜ ਨਾਗਾ ਤੋਂ ਜਿਹੜੀ ਆ ਫੋਰ ਲੇਨ ਸੜਕ ਜਿਹੜੀ ਆ ਡਬਲ ਲੇਅਰ ਜਿਹੜੀ ਆ ਪਾਈ ਜਾ ਰਹੀ ਆ ਤੇ ਬਹੁਤ ਵਧੀਆ ਜਿਹੜੀ ਆ ਸੜਕ ਬਣ ਰਹੀ ਆ। ਬੜਾ ਸੰਘਰਸ਼ ਕਰਕੇ ਇਹ ਜਿਹੜੀ ਆ ਸੜਕ ਬਣੀ ਆ। ਇਹ ਸੜਕ ਅੰਮ੍ਰਿਤਸਰ ਤੋਂ ਰਮਦਾਸ, ਡੇਰਾ ਬਾਬਾ ਨਾਨਕ ਤੇ ਧਿਆਨਪੁਰ ਨੂੰ ਜਾਂਦੀ ਆ। ਬਹੁਤ ਵਧੀਆ ਸੜਕ ਬਣ ਰਹੀ ਆ। ਅਸੀਂ ਆਉਣ ਵਾਲੇ ਸਮੇਂ ਵੀ ਇਸੇ ਤਰ੍ਹਾਂ PWD ਦੇ ਅਫਸਰਾਂ ਦੇ ਨਾਲ ਸਾਥ ਦੇ ਕੇ ਇਹ ਸੜਕ ਨੂੰ ਵਧੀਆ ਬਣਾਉਣ ਲਈ ਜਿਹੜਾ ਸਾਰਿਆਂ ਦੇ ਸਹਿਯੋਗ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਦਾ ਫੋਨ।